ਨਹੀਂ।
ਤੇਰਾਂ ਦੀ ਦੇ ਦੂੰ। ਹੂੰ
ਨਹੀਂ।
ਤਾਂ ਫਿਰ ਵੀਹ ਤੋਂ ਥੱਲੇ ਆ ਕੇ ਗੱਲ ਕਰ।
ਹੂੰ।
ਜੇ ਵੇਚਣੀ ਹੈ ਵੀਹ ਤੋਂ ਥੱਲੇ ਜੇ ਵੇਚਣੀ ਹੈ, ਤੇਰੀ ਬੱਕਰੀ ਵੇਚ ਦੇਣਾ, ਹਜੇ ਕਿਸੇ ਸਵਾ ਸਰ ਨਹੀਂ।
ਕਿਵੇਂ? ਵੀ ਅਠਾਰਾਂ ਹਜ਼ਾਰ ਦੇ ਦੇ।
ਕਿਉਂ ਡਾਕਟਰ ਕਰਾਂ ਕੁਛ?
ਵੀ ਅਠਾਰਾਂ ਹਜ਼ਾਰ ਦੇ।
ਹੋ ਉਹ ਐ ਨਹੀਂ ਬਣਨੀ। ਦੇਖੇ ਵੀ ਮੇਰਾ ਦੁੱਖ ਹੀ ਨਹੀਂ, ਦੋ ਰੁਪਏ ਮੈਂ ਉਹ ਤੋਂ ਵੀ ਲੈਣੇ ਨੇ ਕਮਾਉਣੇ ਹੈ।
ਵੀ ਅਠਾਰਾਂ ਹਜ਼ਾਰ।
ਜੇ ਤੇਰੇ ਪਸੰਦ ਹੈ, ਜੇ ਪਕਾਈ ਕਰਾਉਣਾ ਹੈ, ਫਿਰ ਕੋਈ ਫਾਇਦਾ ਨਹੀਂ।
ਪੁੱਛ ਲਾ, ਪੁੱਛ ਲਾ, ਪੁੱਛ ਲਾ ਬਾਈ।
ਲਓ ਜੀ ਬਾਬਾ ਜੀ, ਉਰਾਂ ਕਰੋ, ਉਰਾਂ ਹੱਥ ਕਰ।
ਦੱਸੋ ਦੱਸੋ ਕਿ ਫੇਰ ਹੀ ਇਹ
ਨਾ ਦੇਈ, ਤੈਨੂੰ ਨਹੀਂ ਪੁੱਗੂ, ਨਾ ਦੇਈ। ਧੱਕੇ ਨਾਲ ਮੈਂ ਰੁਪਈਏ ਨਹੀਂ ਛੱਡਦਾ ਤੇਰੇ 'ਚ। ਪੰਜ ਸੌ ਦਾ ਲੋਟ ਤਾਂ ਕੌਣ ਛੱਡਣ ਲੱਗੇ ਤੇਰੇ 'ਚ?
ਕੋਈ ਗੱਲ ਨਹੀਂ, ਦੱਸ ਦੋ, ਕੋਈ ਨਹੀਂ, ਦੱਸੋ।
ਹਾਂ, ਸੌਦਾ ਤਾਂ ਕਰੇ ਤੁਸੀਂ।
ਲੈ ਦੱਸੋ, ਤੇਰੇ ਹੱਥ ਤੇ ਤਾਂ ਪੈਸੇ ਦਾ ਤੇਰਾ।
ਲਿਆ ਲਿਆ।
ਚੌਦਾਂ ਹਜ਼ਾਰ ਦੀ ਦਿਓ ਹੈ, ਸਾਢੇ ਚੌਦਾਂ ਆ ਲੈ, ਪੰਦਰਾਂ ਦੀ ਹੋ ਗਈ ਫਿਰ।
ਨਹੀਂ ਨਹੀਂ, ਅਠਾਰਾਂ
ਕੀ ਗੱਲ
ਜਾਂ ਫੇਰ ਨਹੀਂ
ਕਹਿ
ਹੈ?
ਰਾਜੂ ਆਪਣੇ ਨਹੀਂ ਚੱਲਣੀ।
ਅਠਾਰਾਂ ਕਹਿਆ ਤੈਨੂੰ।
ਚੱਲਣ ਨੂੰ ਕੀ ਹੁੰਦਾ?
ਨਹੀਂ ਨਹੀਂ ਨਹੀਂ।
ਕੀ ਗੱਲ ਹੋ ਗਈ?
ਨਹੀਂ ਬਸ।
ਖੜ ਜਾ ਹੁਣ, ਮਰ ਜਾ ਪੈਰ ਕੱਢ ਕੇ।
ਬਸ ਜੇ ਮੈਂ ਤੈਨੂੰ ਮੈਂ ਆ ਬਾਹਰ ਨਹੀਂ ਭੀੜ ਰਿਹਾ, ਤੈਨੂੰ ਮੈਂ ਕਿਹਾ ਸੀ ਜਦੋਂ ਤੱਕ।
ਹਾਥੀਆਂ ਨਾਲ ਮੱਥੇ ਲਾ ਕੇ ਬਾਹਰ ਪੀੜੇ ਰੱਖਦਾ। ਨਹੀਂ, ਹੁਣ ਤੈਨੂੰ ਸਾਡੀ ਮੰਨਣੀ ਪਊ।
ਆ ਹੁੱਕੇ ਫੜੇ।
ਲੈ ਬੱਕਰੀ ਦੇ ਲੈਣ ਤੇਰਾ ਸੋਲਾਂ ਹਜ਼ਾਰ ਦੀ। ਖੋਲ ਓਏ, ਖੋਲ।
ਚੱਲ ਨਾ ਤੇਰਾਂ ਲਾਉਂਦਾ ਤੇ ਸਾਢੇ ਸੋਲਾਂ ਜਾ।
ਹੋ ਗਈ, ਸਾਢੇ ਸੋਲਾਂ ਦੀ ਹੋ ਗਈ, ਹੋ ਗਈ। ਸਾਡੀ ਗੱਲ ਤੇ ਫੁੱਲ ਨਹੀਂ ਚਾੜੇਗਾ ਦੇ, ਕੋਈ ਗੱਲ ਨਹੀਂ। ਲੈਣਾ ਜ਼ਰਾ ਤੇਰੀ ਗੱਲ ਤੇ ਫੁੱਲ ਚਾੜ ਤੇ, ਚਿੰਤਾ ਨਾ ਮੰਨ। ਲਾ ਕੇ ਸੁਣੀ ਯਾਰ, ਕੌਣ ਹੈ? ਮੈਂ ਪੈਸੇ ਗਿਣਿਆ ਦਿਆਂ। ਕਹਦੇ ਕੌਣ ਹੈ ਭਾਈ? ਆ ਜਾ ਉਰੇ। ਸੇਵਾ ਕਰ ਲੈ, ਮਹੀਨਾ ਕੱਦ ਵਾਲੀ ਬੱਕਰੀ ਹੈ, ਤੈਨੂੰ ਦੇ ਜੂਗੀ ਦੋ ਰੁਪਏ। ਕਿਉਂ ਜੀ? ਉਹ ਚੱਲ ਲਿੱਸੀ ਲੁੱਸੀ ਕੁਛ ਨਹੀਂ ਹੁੰਦਾ, ਘੋੜੀ ਵਰਗੀ ਬੱਕਰੀ ਹੈ।
ਟੰਗ ਤੇ ਦੇਖਿਆ ਪਾਇਆ।
ਇਹ ਸੇਵਾ ਨਹੀਂ ਦੇ ਲਵੇ। ਕਿੰਨੇ ਨੇ ਜੀ? ਲਓ ਜੀ, ਇੱਕ ਹਜ਼ਾਰ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ। ਪੰਜ ਸੌ ਦਿਓ ਜੀ।
ਸੋਲਾਂ ਹਜ਼ਾਰ ਰਾਜੂ।
ਸਾਢੇ ਸੋਲਾਂ,
ਜੇ ਤਾਂ ਬਾਈ ਪੁੱਗਦੀ ਹੈ ਤਾਂ ਦੇ ਦੋ, ਨਹੀਂ ਹਜੇ ਵੀ ਕੋਈ ਚੱਕਰ ਨਹੀਂ।
ਸਾਢੇ
ਨਹੀਂ ਨਹੀਂ।
ਉਹ ਕਿਉਂ ਤੂੰ ਸਾਡੀ ਗੱਲ ਤੇ ਉਹ ਕਰਦਾ?
ਮੈਂ ਮੈਂ ਤਾਂ ਰਾਜੂ ਤੇ ਗੱਲ ਨਹੀਂ ਹੈਗੀ, ਜਿਹੜੀ ਤੈਨੂੰ ਗੱਲ ਕਹੀ ਤੀ ਉਹ ਤਾਂ ਆਪਾਂ ਭੱਜਦੇ ਨਹੀਂ। ਦੇਖੋ ਜੇ ਤਾਂ ਪੁੱਗਦਾ ਤਾਂ ਹੁਣ, ਜੇ ਤਾਂ ਹੁਣ ਪੁੱਗ।
ਸਾਢੇ ਸੋਲਾਂ। ਲਿਖਾਈ ਤੁਹਾਡੀ ਫਿਰ।
ਲਿਖਿਆ ਜੀ ਆਪਦੀ ਆਪੇ ਕਰਾ ਲਈ, ਸਾਡਾ ਪੰਜ ਸੌ ਸਾਨੂੰ ਦੇ ਜਾ। ਲਿਖਿਆ ਲਈ ਨਾਲ ਨੌ ਦੱਸੂ ਬਾਬਾ ਤਾਂ ਤੈਨੂੰ ਵੀ ਕਿਹੜੇ ਪਿੰਡ ਦਾ ਮੈਂ।